ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਜੀਤ ਬੁਟੀਕ ਤੇ। ਉਮੀਦ ਆ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਦੇਖਦੇ ਹਾਂ ਜੀ ਆਪਾਂ ਕਾਟਨ ਦੇ ਬਹੁਤ ਸੋਹਣੇ ਸੂਟ ਜਿਹੜੇ ਆਪਾਂ ਲੈਸਾਂ ਨਾਲ design ਕੀਤੇ ਆ। ਇਹ ਜਿਹੜਾ ਪਹਿਲਾ ਹੀ ਸੂਟ ਹੈ ਜੀ, ਤੁਸੀਂ ਵੇਅਰ ਕੀਤੇ ਹੋਏ ਦੀ ਫੋਟੋ ਵੀ ਦੇਖ ਸਕਦੇ ਹੋ। ਇਹਦੇ ਦੁਪੱਟੇ ਤੇ ਵੀ ਲੇਸ ਵਗੈਰਾ ਆਪਾਂ ਨਾਲ ਦੀ ਲਾਈ ਆ ਤੇ ਐਦਾਂ ਬਾਹਾਂ ਦੇ ਉੱਪਰ ਦੇਖੋ ਪ੍ਰਿੰਟੈਕਸ ਪਾ ਕੇ ਮੈਚਿੰਗ ਕੱਪੜਾ ਤੇ ਨਾਲ ਆਪਾਂ ਇਹਦੇ ਮਹਿੰਦੀ ਕਲਰ ਦੀ ਲੈਸ ਅਟੈਚ ਕੀਤੀ ਆ ਤੇ ਪਾਕਿਸਤਾਨੀ ਬਾਹਾਂ ਬਣਾਈਆਂ ਨੇ ਜੀ ਇਹਦੀਆਂ। ਤੇ ਗਲੇ ਤੇ ਤਾਂ ਸਿੰਪਲ ਆਪਾਂ ਨੇ ਮਹਿੰਦੀ ਕਲਰ ਦੀ ਲੈਸ ਹੀ ਲਾਈ ਆ ਤੇ ਦੁਪੱਟਾ ਪਿਓਰ ਦਾ ਡਾਈ ਕਰਵਾ ਕੇ ਆਪਾਂ ਨੇ ਇਹਦੇ ਉੱਪਰ ਨਾਲ ਦੀ ਲੇਸ ਅਟੈਚ ਕੀਤੀ ਆ। ਇੱਦਾਂ ਹੀ ਆਪਾਂ ਘੇਰੇ ਦੇ ਪੱਲੇ ਦੇ ਉੱਪਰ ਆਪਾਂ ਨੇ ਪ੍ਰਿੰਟੈਕਸ ਪਾ ਕੇ ਕੱਪੜਾ ਅਟੈਚ ਕੀਤਾ ਤੇ ਨਾਲੇ ਸਾਈਡਾਂ ਤੇ ਵੀ ਇਹਦੇ ਮਹਿੰਦੀ ਕਲਰ ਦੀ ਲੇਸ ਲਾਈ ਆ। ਤੇ ਇਹ ਆਪਾਂ ਨੇ ਆਫ ਵਾਈਟ ਕਲਰ the match ਕਰਕੇ ਇਹਦੇ ਨਾਲ ਜੁਆਇੰਟ ਅਟੈਚ ਕੀਤੀ ਆ ਲੇਸ। ਬਹੁਤ ਪਿਆਰਾ ਸੂਟ ਬਣ ਕੇ ਤਿਆਰ ਹੋਇਆ ਜੀ। ਤੇ ਸਲਵਾਰ ਵੀ ਇਹਦੀ ਆਪਾਂ ਨੇ ਸੇਮ ਹੀ ਤਿਆਰ ਕੀਤੀ ਹੈ ਜੀ, ਸਟ੍ਰੇਟ ਸਲਵਾਰ ਤਿਆਰ ਕੀਤੀ ਹੈ ਤੇ ਇਹਦੇ ਉੱਪਰ ਵੀ ਆਪਾਂ ਨੇ ਲੇਸ ਅਟੈਚ ਕੀਤੀ ਆ। ਇਹ ਜੁਆਇੰਟ ਅਟੈਚ ਕੀਤੀ ਹੈ ਜੀ, ਨੀਚਿਓਂ ਇਹਦੇ ਕੱਪੜਾ ਫੋਲਡ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਸੂਟ ਬਣ ਕੇ ਤਿਆਰ ਹੋਇਆ ਜੀ ਇਹ। ਤੇ ਇਦਾਂ ਦੇ ਸੋਹਣੇ ਸੋਹਣੇ ਸੂਟ design ਕਰਵਾਉਣ ਵਾਸਤੇ ਤੁਸੀਂ ਸਾਨੂੰ ਜੇ ਆਰਡਰ ਕਰਨਾ ਤਾਂ ਸਾਡੇ ਇੰਸਟਾਗ੍ਰਾਮ ਤੇ ਆਈਡੀ ਹੈ ਜੀ ਜੀਤ ਬੁਟੀਕ ਫੋਰ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਤੇ ਬਾਹਾਂ ਦੇਖੋ ਜੀ, ਆਪਾਂ ਨੇ ਇਹਦੀਆਂ ਬਾਹਾਂ ਬਣਾਈਆਂ ਨੇ ਜੀ, ਬਹੁਤ ਪਿਆਰੀਆਂ ਲੱਗਦੀਆਂ ਨੇ, ਪਾਕਿਸਤਾਨੀ ਬਾਹਾਂ ਬਣਾਈਆਂ ਨੇ। ਬਹੁਤ ਪਿਆਰਾ ਸੂਟ ਬਣ ਕੇ ਤਿਆਰ ਹੋਇਆ। ਤੇ ਜਿਹੜਾ ਦੂਜਾ ਸੂਟ ਹੈ ਜੀ, ਇਹ ਵੀ ਆਪਾਂ ਨੇ ਸੇਮ ਹੀ design ਕੀਤਾ, ਪਰ ਇਹਦੇ ਵਿੱਚ ਆਪਾਂ ਨੇ ਜਿਹੜੀ ਲੇਸ ਆ ਉਹ ਬਾਹਰਲੀ ਸਾਈਡ ਨੂੰ ਫੋਲਡ ਕੀਤੀ ਹੈ ਇਹਦੀ। ਤੇ ਇਹਦੀਆਂ ਵੀ ਬਾਹਾਂ ਆਪਾਂ ਨੇ ਪਾਕਿਸਤਾਨੀ ਬਾਹਾਂ ਹੀ ਬਣਾਈਆਂ ਨੇ ਤੇ ਸਲਵਾਰ ਦੇ ਉੱਪਰ ਆਪਾਂ ਨੇ ਕਢਾਈ ਕਰਵਾਈ ਆ। ਇਦਾਂ ਹੀ ਆਪਾਂ ਮੂਰਲੇ ਵਾਲੇ ਘੇਰੇ ਦੇ ਉੱਪਰ ਇਦਾਂ ਹੀ design ਕੀਤਾ। ਇਹਦੀ ਲੈਂਥ ਘੱਟ ਸੀ ਜੀ, ਇਸ ਕਰਕੇ ਆਪਾਂ ਨੇ ਇੱਥੇ ਲੈਸ ਅਟੈਚ ਕਰਕੇ ਇਹਦੀ ਲੈਂਥ ਵਧਾਈ ਆ ਸੂਟ ਦੀ। ਦੁਪੱਟੇ ਦੇ ਉੱਪਰ ਪਹਿਲਾਂ ਹੀ ਲੇਸ ਸੀ, ਉਨੇ ਹੀ ਕਲਰ ਆਪਾਂ ਨੇ ਇਹਦੀ ਬਾਟਮ ਦੀ ਕਢਾਈ ਦੇ ਵਿੱਚ ਪਾਏ ਨੇ ਜਿੰਨੇ ਕਮੀਜ਼ ਦੇ ਵਿੱਚ ਕਲਰ ਸੀਗੇ। ਬਹੁਤ ਪਿਆਰਾ ਸੂਟ ਬਣ ਕੇ ਤਿਆਰ ਹੋਇਆ, ਇਹਦੀ ਵੀ ਫੋਟੋ ਤੁਸੀਂ ਦੇਖ ਸਕਦੇ ਹੋ। ਇੱਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਵੀ ਸਾਡੇ ਤੋਂ ਕਰਵਾ ਸਕਦੇ ਹੋ ਜੀ ਤਿਆਰ। ਲੇਸ ਇਹਦੇ ਨਾਲ ਪਹਿਲਾਂ ਹੀ ਲੱਗੀ ਹੋਈ ਸੀ ਜੀ ਦੁਪੱਟੇ ਦੇ ਉੱਪਰ ਤੇ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਤੇ ਆਹ ਵਾਲਾ ਸੂਟ ਵੀ ਜੀ ਪ੍ਰਿੰਟਡ ਕਮੀਜ਼ ਦੇ ਨਾਲ ਸਿੰਪਲ ਪਲੇਨ ਸਲਵਾਰ ਸੀ ਤੇ ਇਹਦੇ ਨਾਲ ਦੁਪੱਟਾ ਕਾਟਨ ਦਾ ਸੀ, ਪਰ ਇਹ ਭੈਣ ਨੇ ਸੂਟ ਬਾਹਰ ਅੰਦਰ ਵਾਸਤੇ ਬਣਵਾਇਆ ਜੀ, ਇਸ ਕਰਕੇ ਆਪਾਂ ਨੇ ਦੁਪੱਟਾ ਇਹਦੇ ਨਾਲ ਪਿਓਰ ਦਾ ਲੈ ਕੇ ਡਾਈ ਕਰਵਾਇਆ ਤੇ ਲੇਸ ਲਾਈ ਹੈ ਇਹਦੇ ਉੱਪਰ ਤੇ ਇਦਾਂ four side tie and dye ਇਹਨੂੰ ਆਪਾਂ ਨੇ ਡਾਈ ਕਰਵਾਇਆ ਦੁਪੱਟੇ ਨੂੰ। ਬਹੁਤ ਪਿਆਰਾ ਸੂਟ ਇਹ ਬਣ ਕੇ ਤਿਆਰ ਹੋਇਆ।
ਤੇ ਸਾਰੇ ਪਾਈਪਿੰਗ ਦੀ ਜਗ੍ਹਾ ਤੇ ਆਪਾਂ ਇਹਦੇ ਉੱਪਰ ਲੇਸ ਲਾਈ ਆ ਤੇ ਪੇਸਟਿੰਗ ਪੇਪਰ ਪਾ ਕੇ ਇੱਥੇ ਆਪਾਂ ਨੇ ਲਾਈ ਆ ਇਹਦੇ ਨੀਚੇ ਪੱਟੀ ਸਲਵਾਰ ਦੇ ਨਾਲ ਦੀ। ਤੇ ਇਦਾਂ ਹੀ ਗਲੇ ਦੇ ਉੱਪਰ ਸਾਰੇ ਪਾਈਪਿੰਗ ਕੀਤੀ ਆ। ਤੇ ਸਲਵਾਰ ਦੇ ਉੱਪਰ ਵੀ, ਸਲਵਾਰ ਭੈਣ ਭਾਰੀ ਸਲਵਾਰ ਪਾਉਂਦੇ ਨੇ, ਇਸ ਕਰਕੇ ਆਪਾਂ ਨੇ ਭਾਰੀ ਸਲਵਾਰ ਬਣਾਈ ਆ ਤੇ ਨਾਲ ਉੱਪਰ ਇਹਦੇ ਉੱਪਰ ਆਪਾਂ ਲੈਸ ਲਾਤੀ ਜੀ ਬਲੈਕ ਕਲਰ ਦੀ, ਮੈਚ ਕਰਦੀ। ਬਹੁਤ ਪਿਆਰਾ ਸੂਟ ਬਣ ਕੇ ਤਿਆਰ ਹੋਇਆ। ਇਦਾਂ ਦੇ ਸੋਹਣੇ ਸੋਹਣੇ ਹੋਰ ਵੀ ਡਿਜ਼ਾਈਨ ਦੇਖਣ ਦੇ ਲਈ ਤੇ ਸਾਡੇ ਤੋਂ ਸੂਟ ਤਿਆਰ ਕਰਵਾਉਣ ਲਈ ਸਾਡੀ ਇੰਸਟਾਗ੍ਰਾਮ ਤੇ ਆਈਡੀ ਹੈ ਜੀ ਜੀਤ ਬੁਟੀਕ ਫੋਰ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।